ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਗੰਗਾ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ, ਨਥਾਣੇ ਦੇ ਬਿਲਕੁਲ ਨੇੜੇ ਹੈ। ਸੋ ਨਥਾਣੇ ਦੇ ਨਾਲ ਗੰਗਾ ਪਿੰਡ ਚੋਂ ਵੀਡੀਓ ਬਣਾ ਰਹੇ ਆ ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਪਸ਼ੂ ਪਾਲਣ ਦਾ ਕੰਮ ਵੀ ਕਰਦੇ ਆ ਤੇ ਇਹਨਾਂ ਦਾ ਸਾਈਲੇਜ ਦਾ ਕੰਮ ਵੀ ਹੈ। ਮੇਰੇ ਖਿਆਲ 'ਚ ਇਸ ਏਰੀਏ ਦੇ ਵਿੱਚੋਂ ਮੈਂ ਬਾਈ ਕੋਲੋਂ ਪਹਿਲੀ ਵੀਡੀਓ ਬਣਾਈ ਸੀ ਜਦੋਂ ਇਹ ਮਸ਼ੀਨਾਂ ਲੈ ਕੇ ਆਏ ਸੀ ਗੱਟਿਆਂ ਦੇ ਵਿੱਚ ਸਾਈਲੇਜ ਪੈਕ ਕਰਨ ਵਾਲੀਆਂ, ਤੇ ਨਾਲ ਇਹ ਪਸ਼ੂ ਪਾਲਣ ਦਾ ਵੀ ਸ਼ੌਂਕ ਰੱਖਦੇ ਆ, ਜਿਹਦੇ ਕਰਕੇ ਘਰੇ ਕੁਛ ਮੱਝਾਂ ਜਿਹੜੀਆਂ ਉਹ ਤੁਸੀਂ ਦੇਖੋਗੇ ਚੰਗੇ ਦੁੱਧ ਵਾਲੀਆਂ ਹੀ ਹੁਣ ਤੱਕ ਰੱਖੀਆਂ, ਤੇ ਅੱਜ ਇਹਨਾਂ ਦੇ ਵਿੱਚੋਂ ਇੱਕ ਇਹ ਮੱਝ ਇਹਨਾਂ ਨੇ ਵਿਕਾਊ ਕੀਤੀ ਹੈ। ਗੱਭਣ ਹੈ, ਸੂਣ ਦੇ ਨੇੜ ਹੈ। ਡਿਟੇਲ ਬਾਈ ਤੋਂ ਪੁੱਛ ਲਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆਜੂ ਉਹਦਾ ਹੱਕ ਹੈ ਵੀ ਤਸੱਲੀ ਕਰੇ ਹਰੇਕ ਪੱਖ ਤੋਂ ਤੇ ਆਪਦੀ ਤਸੱਲੀ ਕਰਕੇ ਤੁਸੀਂ ਖਰੀਦਿਓ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਨੀਲੀ ਰਾਵੀ ਨਸਲ ਦਾ ਸ਼ੌਂਕ ਰੱਖਦੇ ਆ ਤੇ ਇਦਾਂ ਦੀ ਮੱਝ ਆ ਵੀ ਇਹ ਤੋਂ ਤੁਸੀਂ ਬਰੀਡਿੰਗ ਕਰ ਸਕਦੇ ਹੋ। ਇਹਦਾ ਸਟਰਕਚਰ ਨੀਲੀ ਰਾਵੀ ਵਾਲੇ ਹਿਸਾਬ ਤੇ ਹੈ। ਮਾਰਕਿੰਗ ਪਿਛਲੇ ਪੈਰ ਇਹਦੇ ਵਾਈਟ ਹੈ, ਪੂਛ ਜ਼ਿਆਦਾ ਚਿੱਟੀ, ਅੱਖਾਂ ਜਿਹੜੀਆਂ ਉਹ ਵਾਈਟ ਨੀਲੀ ਰਾਵੀ ਵਾਲੀਆਂ ਹੈ। ਖਾਸ ਚੀਜ਼ ਦੁੱਧ ਵਾਲੇ ਪਸ਼ੂ ਦੀ ਹੁੰਦੀ ਹੈ ਥਣ ਤੇ ਹਵਾਨਾ। ਇਹਦੇ ਥਣ ਵੀ ਸੋਹਣੇ ਆ ਤੇ ਇਹਦਾ ਹਵਾਨਾ ਵੀ ਚੰਗਾ ਹੈ। ਸੋ ਆਓ ਬਾਈ ਤੋਂ ਜਾਣਕਾਰੀ ਇਹਦੇ ਬਾਰੇ ਲਈਏ, ਫਿਰ ਇਹ ਤੋਰ ਕੇ ਮੱਝ ਤੁਹਾਨੂੰ ਦਿਖਾ ਦਿਆਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਸੁਖਮੰਦਰ ਬਾਈ, ਆਪਾਂ ਕੁਝ ਕੁ ਦਿਨ ਪਹਿਲਾਂ ਚਾਰ ਕੁ ਪਸ਼ੂ ਤਿੰਨ ਚਾਰ ਦਿਖਾਏ ਸੀ।
ਹਾਂਜੀ ਬਾਈ।
ਉਹ ਦੂਜੇ ਤਾਂ ਤਿੰਨ ਵਿਕ ਗਏ ਸੀ ਮੇਰੇ ਖਿਆਲ।
ਹਾਂ ਬਾਈ, ਦੂਜੇ ਵਿਕ ਗਏ ਸੀ। ਇਹ ਮੱਝ ਕੱਚੀ ਸੀ ਫਿਰ ਕੱਚੀ ਸੀ।
ਇਹ ਉਦੋਂ ਜ਼ਿਆਦਾ ਕੱਚੀ ਸੀ।
ਹਾਂਜੀ।
ਹੁਣ ਇਹ ਕਿੰਨੇ ਦਿਨ ਲੈਂਦੀ ਹੈ?
ਤੇ ਹੁਣ ਬਾਈ ਅੱਜ 23 ਤਰੀਕ ਹੈ, ਦਿਨ ਅੱਜ ਇਹਦੇ ਪੂਰੇ ਹੈ।
10 ਮਹੀਨੇ ਪੂਰੇ ਹੋ ਗਏ।
ਹਾਂਜੀ, ਅੱਜ 10 ਦਿਨ।
ਹੁਣ ਉੱਤੇ ਲਊ ਜਿਹੜੇ ਲਊਗੀ।
ਹਾਂ, ਉੱਤੇ ਲਊਗੀ ਬਾਈ।
ਦੁੱਧ ਬਾਈ ਪਿਛਲੇ ਸੂਏ ਚ ਕਿੰਨਾ ਦਿੱਤਾ?
ਦੁੱਧ ਬਾਈ ਆਪਾਂ ਪਿਛਲੀ ਵੀਡੀਓ 'ਚ 16.5 ਕਿਲੋ ਦੁੱਧ ਆਪਾਂ ਇਹਦਾ ਚੋਇਆ ਹੋਇਆ ਘਰੇ ਗੰਨੇ ਦਾ।
ਖਰੀਦੀ ਹੋਈ ਆਪਣੀ?
ਖਰੀਦੀ ਹੋਈ ਹੈ। ਪਿਛਲੇ ਸਾਲ ਆਪਾਂ ਏਜੰਡਾ ਵਾਲੇ ਜਿਹੜਾ ਵੈਟਰਨਰੀ ਪ੍ਰੈਕਟਿਸ ਕਰਦਾ ਵੀਰ ਪਰਮਜੀਤ ਪੰਮੇ ਤੋਂ, ਉਹ ਤੋਂ ਲਿਆਂਦੀ ਸੀ।
ਹਾਂ, ਅੱਛਾ, ਉਹ ਤੋਂ ਖਰੀਦੀ ਸੀ।
ਹਾਂ।
ਸੂਆ ਐਤਕੀ ਕਿੰਨਵਾਂ ਸੂਆ?
ਸੂਆ ਵੀਰੇ ਤੀਜਾ ਸੂਣਾ ਇਹਨੇ।
ਤੀਜਾ ਸੂਆ ਐਤਕੀ ਸੂਣਾ।
ਹਾਂਜੀ।
ਸੀਮਨ ਕਿਹੜੇ ਬੁੱਲ ਦਾ ਲੱਗਾ?
ਸੀਮਨ ਇਹਦੇ ਨੂਰ ਦਾ ਲੱਗਿਆ ਬਈ, ਨਾਭੇ ਦਾ।
ਨੂਰ ਦਾ ਸੀਮਨ ਲੱਗਾ।
ਹਾਂਜੀ।
ਤੇ ਦਿਨ ਇਹਦੇ ਊਂ ਪੂਰੇ ਹੋ ਗਏ ਆ।
ਹਾਂ, ਦਿਨ ਪੂਰੇ ਹੋ ਗਏ ਬਾਈ।
ਡਿਮਾਂਡ ਇਹਦੀ ਕੀ ਰੱਖਦੇ ਹੋ?
ਡਿਮਾਂਡ ਬਾਈ ਅੱਜ ਦਾ ਮੁੱਲ ਦਾ 1.75 ਹੈ।
1,75,000। ਤੋਰ ਗਏ ਇਹਨੂੰ ਬਾਈ।
ਹਾਂਜੀ।
ਦੋਸਤੋ, ਰੇਟ 1,75,000 ਹੈ। ਢਾਂਚਾ ਇਹਦਾ ਬੜਾ ਚੰਗਾ ਹੈ। ਦੁੱਧ ਵੀ 16 16.5 ਕਿਲੋ ਪਿਛਲੇ ਸੂਏ ਚ ਹੋਇਆ। ਉਸ ਵੀਡੀਓ 'ਚ ਵੀ ਬਾਈ ਨੇ ਦੱਸਿਆ ਸੀ, ਪਰਮਵੀਰ ਬਾਈ ਤੋਂ ਇਹ ਮੱਝ ਖਰੀਦੀ ਸੀ। ਬਾਈ ਨੇ ਕਿਹਾ ਸੀ ਵੀ 13.5 14 ਕਿਲੋ ਦੁੱਧ ਇਹਨੇ ਦਿੱਤਾ ਹੈ, ਪਰ ਜਿੰਨਾ ਸੋਚਿਆ ਸੀ ਉਦੋਂ ਵੱਧ ਦੁੱਧ ਇਸ ਮੱਝ ਨੇ ਦਿੱਤਾ ਪਿਛਲੇ ਸੂਏ ਦੇ ਵਿੱਚ।
ਚਲੋ
ਅੱਖ ਇਹਦੀ ਨੀਲੀ ਰਾਵੀ ਵਾਲੀ, ਢਾਂਚਾ ਇਹਦਾ ਬਹੁਤ ਸੋਹਣਾ, ਹਵਾਨਾ ਵੀ ਬੜਾ ਚੰਗਾ ਹੈ। ਇਹ ਖੁੱਲੀਆਂ ਛੱਡ ਕੇ ਬਾਈ ਔਰ ਇਹਨਾਂ ਨੂੰ ਪਾਣੀ ਪੂਣੀ ਪਿਆਉਂਦੇ ਆ ਦੋਸਤੋ, ਉਸੇ ਹਿਸਾਬ ਤੇ ਇਹਨੂੰ ਖੋਲਤਾ ਹੁਣ। ਹਾਲਾਂਕਿ ਪੱਠੇ ਅਜੇ ਹੁਣ ਹੀ ਪਾਏ ਆ, ਉਹਦੇ ਕਰਕੇ ਲਾਲਚ ਪੱਠਿਆਂ ਦਾ ਕਰਦੀ ਹੈ ਮੱਝ।
ਚੱਲ ਚੱਲ ਚੱਲ।
ਸੋ ਤੁਸੀਂ ਇਹਦਾ ਸਟਰਕਚਰ ਦੇਖ ਲਓ।
ਚੰਗੇ ਢਾਂਚੇ ਦੀ ਇਹ ਮੱਝ ਆ ਦੋਸਤੋ, ਜਦੋਂ ਬਾਹਰ ਜਾਊਗੀ ਹਵਾਨਾ ਤੁਹਾਨੂੰ ਦਿਸ ਜਾਣਾ। ਸੋ ਢਾਂਚਾ ਤੁਸੀਂ ਦੇਖ ਲਓ ਦੋਸਤੋ, ਬੱਕਰੀ ਵਾਂਗੂ ਬਾਈ ਸਿੰਗ ਫੜ ਕੇ ਇੱਧਰ ਉੱਧਰ ਇਹਨਾਂ ਨੂੰ ਲਈ ਜਾਂਦਾ, ਕਿਉਂਕਿ ਪਸ਼ੂ ਐਵੇਂ ਗਿੱਝੇ ਵੇ ਹੈ। ਹਵਾਨਾ ਹੁਣ ਤੁਸੀਂ ਦੇਖ ਸਕਦੇ ਹੋ ਦੋਸਤੋ, ਪਿਛਾਂਹ ਵੀ ਅਜੇ ਹੋਰ ਬਣਾਉਣਾ ਹਵਾਨਾ, ਪਰ ਹੁਣ ਵੀ ਚੰਗਾ ਦਿਸਦਾ ਹੈ। 1,75,000 ਇਹਦੀ ਡਿਮਾਂਡ ਰੱਖੀ ਹੈ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਇੱਕ ਨਗ ਹੀ ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਦਿਖਾਉਣਾ। ਬਾਈ ਪੂਛ ਫੜਿਓ ਮਾੜੀ, ਹਵਾਨਾ ਫੇਰ ਦੇਖ ਲਓ ਦੋਸਤੋ, ਹਜੇ ਕੋਈ ਸੂਣ ਵਾਲਾ ਰੁੱਖ ਨਹੀਂ ਗਿਆ ਇਹਦਾ, ਕਿਉਂਕਿ ਹਜੇ ਸਿਰਫ 10 ਮਹੀਨੇ ਪੂਰੇ ਹੋਏ ਆ ਤੇ ਵੈਸੇ ਜੇ ਦੇਖੀਏ ਤਾਂ 10 ਦਿਨ ਪਸ਼ੂ ਤੇ ਲੈਂਦਾ।
ਆ ਢਿੱਲਾ ਕੱਢ ਜੂਗੀ ਬਾਈ, ਬਹਿੰਦੀ ਨਹੀਂ 4-5 ਦਿਨ ਜਦੋਂ ਸੂਣ ਹੋਈ ਨਾ।
ਅੱਛਾ
ਹਾਂ, ਹੁਣ ਵੀ ਬਹਿਣਾ ਘੱਟ ਕਰ ਗਈ, ਲੇਵਾ ਭਰਦੀ ਜਾਂਦੀ ਹੈ।
ਠੀਕ ਹੈ। ਸੋ ਦੋਸਤੋ ਜਦੋਂ ਲੇਵਾ ਭਰ ਗਈ, ਬਾਈ ਕਹਿੰਦਾ ਇਹਨੂੰ ਬਹਿਣਾ ਵੀ ਔਖਾ ਹੋ ਜਾਣਾ। ਖੈਰ ਅੱਜ ਇਹ ਥੋੜੀ ਕੱਚੀ ਹੈ ਮੱਝ, ਅਜੇ ਦਿਨ ਲੈਂਦੀ ਹੈ। ਤੁਸੀਂ ਖਰੀਦ ਸਕਦੇ ਹੋ, ਸਮਝ ਤੁਹਾਨੂੰ ਹੁਣ ਆਉਣ ਲੱਗ ਜੂਗੀ ਇਸ ਮੱਝ ਤੋਂ ਕਿੰਨਾ ਕੁ ਦੁੱਧ ਚੋ ਸਕਦੇ ਹੋ।
ਇੱਕ ਕੱਟੀ ਖੜੀ ਆ ਬਈ, ਉਹ ਵੀ ਦੱਸ ਦਿਓ ਉਹਦੇ ਵਾਲੀ ਮੋਹਰਾ ਦੀ ਜਿਹੜੀ ਉਧਰ ਆਪਣੀ ਖੜੀ ਸੀ ਨਾ, ਉਹ ਦੋ ਵੇਚੀਆਂ ਸੀ, ਇੱਕ ਖੜੀ ਸੀ, ਉਹ ਵੀ ਸੇਲ ਕਰ ਦਿਆਂਗੇ।
ਠੀਕ ਹੈ, ਕੱਟੀ ਹੋਰ ਹੈ ਨਾਲ ਵਿਖਾਉਣੀ। ਅੱਛਾ ਠੀਕ, ਓਕੇ। ਤੁਹਾਨੂੰ ਦੋਸਤੋ ਕੱਟੀ ਵੀ ਇੱਕ ਦਿਖਾ ਦਿੰਨੇ ਆ, ਪਰ ਤੁਸੀਂ ਇਹਦਾ ਥਣ ਹਵਾਨਾ ਫੇਰ ਮੱਝ ਦਾ ਦੇਖੋ, ਚੰਗਾ ਢਾਂਚਾ, ਪੂਰੀ ਪਲੀ ਹੋਈ, ਚੰਗੀ ਨਰੋਈ ਹੈ ਮੱਝ ਵਿਕਰੀ ਵਾਸਤੇ। 1,75,000 ਇਹਦਾ ਰੇਟ ਬਾਈ ਨੇ ਰੱਖਿਆ। ਸੋ ਆਓ ਕੱਟੀ ਬਾਰੇ ਵੀ ਜਾਣਕਾਰੀ ਲਈਏ। ਇਹ ਕੱਟੀ ਹੈ ਦੋਸਤੋ ਜਿਹੜੀ ਬਾਈ ਨੇ ਵੇਚ ਦੇਣੀ ਹੈ। ਬਾਈ ਕੀ ਡਿਟੇਲ ਹੈ ਇਹਦੀ?
ਇਹ ਬਈ ਇਹਦੀ ਮਾਂ ਅਰਜਨ ਕੋਟ ਦੀ ਹੈ ਤੇ ਆਪਾਂ ਲੈ ਕੇ ਆਏ ਸੀ ਹਰਿਆਣੇ ਦੇ ਬਾਰਡਰ ਤੋਂ, ਬੋਹੇ ਤੋਂ ਲੈ ਕੇ ਆਏ ਸੀ ਤੇ ਆਪ ਇਹ ਦਾਰੇ ਦੀ ਹੈ।
ਠੀਕ ਹੈ। ਦਾਰੇ LDF ਵਾਲੇ ਦੀ।
ਹਾਂਜੀ,
ਠੀਕ ਹੈ। ਕਿੰਨੀ ਉਮਰ ਹੋਊਗੀ ਇਹਦੀ ਹੁਣ?
ਉਮਰ ਬਈ ਇਹ ਸਾਲ ਕੁ ਦੀ ਹੋ ਗਈ ਤਕਰੀਬਨ।
1 ਸਾਲ ਉਮਰ ਹੈ।
ਹਾਂਜੀ, ਮਾਂ ਦਾ ਦੁੱਧ ਬਈ 16.5 ਕਿਲੋ ਆਪਾਂ ਕੰਡੇ ਤੇ ਚਲਾਇਆ, ਤੋਲਿਆ ਘਰੇ, ਹੈਗੀ ਆਪਣੇ ਕੋਲੇ।
ਇਹਦੀ ਮਾਂ ਦਾ ਦੁੱਧ ਦਾ ਕੀ ਉਹ ਹੈਗੀ ਹੈ ਇਸ ਟਾਈਮ ਜਿਹੜੀ? ਠੀਕ ਹੈ। ਇਹਦਾ ਰੇਟ ਕੀ ਕਰਦੇ ਹੋ?
ਇਹਦਾ ਬਈ 35,000 ਰੁਪਏ ਕਰਦੇ।
35,000।
ਹਾਂਜੀ,
ਦੋਸਤੋ ਕੱਟੀ ਇੱਕ ਵਾਰ ਦੇਖ ਲਓ, 1 ਸਾਲ ਉਮਰ ਹੈ, ਹਰਿਆਣੇ 'ਚੋਂ ਇਹਦੀ ਮਾਂ ਖਰੀਦੀ ਸੀ, LDF ਵਾਲੇ ਲక్ష్ਮੀ ਡੇਅਰੀ ਫਾਰਮ ਵਾਲੇ ਦਾਰੇ ਬੁੱਲ ਦੀ ਧੀ ਹੈ। ਸਿੰਗ ਜਿਹੜੇ ਉਹ ਤੁਸੀਂ ਇਹਦੇ ਦੇਖ ਸਕਦੇ ਹੋ, ਇਸ ਤਰ੍ਹਾਂ ਦਾ ਸਿੰਗ ਇੱਧਰਲਾ ਤੇ ਪਰਲੇ ਪਾਸੇ ਦਾ ਸਿੰਗ ਵੀ ਤੁਹਾਨੂੰ ਇੱਕ ਵਾਰ ਮੈਂ ਦਿਖਾ ਦਿੰਦਾ, ਬਾਕੀ ਕੋਲੋਂ ਆ ਕੇ ਪਾਸ ਕਰ ਲਿਓ ਜਿਹੜਾ ਵੀ ਖਰੀਦਣਾ ਚਾਹੁੰਦਾ।
ਥੱਲੇ ਸਾਫ ਆ ਬਈ ਆਪਣੇ, ਚਾਰ ਹੀ ਥਣ ਹੈ।
ਠੀਕ ਹੈ, ਇਸ ਤਰ੍ਹਾਂ ਦੇ ਸਿੰਗ ਥਣ ਦੇ ਚਾਰ ਹੀ ਹੈ ਤੇ ਉਹ ਵੀ ਸਾਫ ਸੁਥਰੇ। ਠੀਕ ਹੈ ਬਾਈ, ਛੱਡ ਦਿਓ। 16.5 ਕਿਲੋ ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਹੈ ਤੇ 35,000 ਇਹਦਾ ਰੇਟ ਹੈ। ਸੋ ਅੱਜ ਦੀ ਵੀਡੀਓ ਦੇ ਦੋ ਪਸ਼ੂ ਬਾਈ ਕੋਲ ਵਿਕਰੀ ਵਾਲੇ ਸੀ, ਤੁਸੀਂ ਜਿਹੜਾ ਮਰਜ਼ੀ ਨਾਲ ਖਰੀਦਿਓ, ਤਸੱਲੀ ਆ ਕੇ ਕਰਿਓ। ਧੰਨਵਾਦ।